ਨਹੀਂ ਨਾ ਫੋਨ ਕਰੀਏ ਚੁੱਕ ਲੈ ਆਹ ਦੇਖ ਤੁਸੀਂ ਜੀ ਮੇਰੀ ਮਾਣ ਨਹੀਂ ਦੇ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰਕੇ ਆਪਣੀਆਂ ਹੱਕੀ ਮੰਗਾ ਵਾਸਤੇ ਅੱਜ ਫੌਨ ਦੀ ਗੱਲ ਵੀ ਕੀਤੀ ਗਈ ਹੈ ਅੱਜ ਅਮਰਸਰ ਨਾਲ ਸੰਬੰਧਤ ਸਾਰੀਆਂ ਜੰਤਿਬੰਦੀਆਂ ਸਾਡੇ ਕੋਲ ਆਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ ਔਰ ਉਹਨਾਂ ਦੇ ਜਿਹੜਾ ਮੰਗ ਪੱਤਰ ਹੈ ਇਹਨਾਂ ਨੇ ਭੇਜ ਦਿੱਤਾ ਪਰਲਮੈਂਟ ਜਿਸ ਦਸੰਬਰ ਦੇ ਉਸ ਤੋਂ ਪਹਿਲਾਂ ਵੀ ਸਾਨੂੰ ਆਏ ਸੀ ਔਰ ਉਹਨਾਂ ਦੀ ਹੂ ਬੂ ਮੰਗਾ ਸਾਡੀਆਂ ਪਾਰਲਮੈਂਟ ਕਰਦੀ ਕਰਦੀ ਕਰਾਈਆਂ ਨੇ ਇੰਡੀਆ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ ਸਰਕਾਰ ਦੇ ਹੁਣ ਉਹ ਦਰਜ ਨੇ ਉਸ ਤੋਂ ਲਗੜੇ ਨੇ ਨਾ ਪ੍ਰਾਈਵੇਟ ਮੈਂਬਰ ਦੀ ਬਿੱਲ ਆਉਣ ਦੀ ਗੱਲ ਕੀਤੀ ਹੈ ਬਿਲਕੁਲ ਮੈਂ ਉਹਦੇ ਨਾਲ ਸਹਿਮਤ ਹਾਂ ਅਸੀਂ ਪ੍ਰਾਈਵੇਟ ਜਿਹੜਾ ਬਿੱਲ ਹੈ ਉਹ ਇਹਨਾਂ ਦੇ ਹੱਕ ਮੰਗਾ ਤੇ ਲੈ ਕੇ ਆਵਾਂਗੇ ਔਰ ਜਿਹੜੀਆਂ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹਦੇ ਵਾਸਤੇ ਸਖਰਚ ਪਾਰਟੀ ਪਹਿਲਾਂ ਵੀ ਕਰਦੀ ਹੈ ਔਰ ਹੁਣ ਵੀ ਕਰੇਗੀ ਔਰ ਅੱਗੇ ਵੀ ਕਰੇਗੀ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿੰਦਾ ਨਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤੰਦੇਜ ਦੇ ਨਾਲ ਅਸੀਂ ਕਿ ਕਿਸਾਨ ਜਥੇਬੰਦੀਆਂ ਨਾਲ ਮਜਬੂਰ ਜਥੇਬੰਦੀਆਂ ਨਾਲ ਖੜੇ ਆ ਉਸੇ ਤਾਨਦੇ ਦੀ ਨਾਲ ਅਸੀਂ ਖੜੇ ਰਹਿਣਾ ਇੱਕ ਆਜਲਾ ਸਾਹਿਬ ਜਿੰਦਾਬਾਦ ਜਿੰਦਾਬਾਦ ਬਾਕੀ ਇੱਕ ਗੱਲ ਨਹੀਂ ਨਵੀਂ ਦੱਸਣੀ ਚਾਹੁੰਦੇ ਆ ਵੀ ਜਿੱਥੇ ਜਿੱਥੇ ਸੰਜੁਕਤ ਸਮਾਨ ਮੋਰਚਾ ਸਾਰਾ ਭਾਰਤ ਵਿੱਚ ਜਿੱਤੋ ਜਾਣੇ ਕਿ ਲਈ ਤਕੜਾ ਕਿਤੇ ਮਾੜਾ ਜਿੱਥੇ ਸਾਡੇ ਪੈਰ ਤਕੜੇ ਸੀ ਉਥੇ ਬੀਜੇਪੀ ਦਾ ਕੋਈ ਪੈਰ ਨਹੀਂ ਲੱਗੂ ਪੰਜਾਬ ਹਰਿਆਣਾ ਰਾਜਸਥਾਨ ਵਿਗਤੀ ਮਹਾਰਾਸ਼ਟਰ ਦੇ ਵਿੱਚ ਇਸੇ ਤਰ੍ਹਾਂ ਬਾਦਿਆਂ ਸੌ ਸੂਬਿਆਂ ਦੇ ਵਿੱਚ ਜਿੱਥੇ ਕਿਤੇ ਸਾਡਾ ਮੋਰਚਾ ਕਮਜ਼ੋਰ ਸੀ ਉਥੇ ਭਾਜਪਾ ਜਿੱਤ ਗਿਆ ਸੀ ਉਹ ਤਕੜੇ ਕਰ ਰਹੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਉਣ ਵਾਲੀਆਂ ਸਾਂਝੀਆਂ ਲੜਾਈਆਂ ਬਣ ਜਾਣੀਆਂ ਅੰਗਰੇਜ਼ਾਂ ਦੇ ਘਟਣ ਲਈ ਮੂਲ ਸੀ ਜਿਹੜਾ ਵਾ ਕਾਰਪੋਰੇਟੋਂ ਬਾਹਰ ਛਡੋ ਨੌਟਰੀ ਨੂੰ ਹੀ ਬਣਾਏਗਾ ਤੁਹਾਨੂੰ ਉਦੋਂ ਸੀ ਕੁਇਟਿੰਗ ਮੂਵਮੈਂਟ 1925 ਅਸੀਂ ਨਵਾਂ ਇਤਿਹਾਸ ਕਰਨਾ ਉਹ ਕਾਰਪੋਰੇਟੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਭਾਰਤ ਛੱਡੋ ਜੀ ਅ ਇਹਦੇ ਵਿੱਚ ਮੱਗ ਪੱਤਰ ਤੋਂ ਦੋ ਦਰਾਂ ਦੀ ਮੰਗ ਆ ਲੈ ਕੇ ਤੇ ਕੇਂਦਰ ਨਾਲ ਸੰਬੰਧਤ ਆ ਜਿਹੜਾ ਕਿਸਾਨਾਂ ਦੇ ਕੇਂਦਰ ਨਾਲ ਮਸਲੇ ਆ ਇੱਕ ਪੰਜਾਬ ਦੇ ਮਸਲੇ ਆ ਜਿਹਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਆ ਜੀਦੇ ਚ ドライ ਪਾਣੀ ਨੂੰ ਰਿਪੀਰੀਅਨ ਕਾਨੂੰਨ ਅਨੁਸਾਰ ਮੁਹਨਤ ਕਰਨ ਦੀ ਗੱਲ ਆ ਜਿਹਦੇ ਵਿੱਚ ਸਟੇਟਾਂ ਦੇ ਜਿੱਦਾਂ ਮੰਨ ਲਓ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਐਗਰੀਕਲਚਰ ਜਿੱਦਾਂ ਸਟੇਟ ਸਬਜੈਕਟ ਹੈ ਸਟੇਟ ਸਬਜੈਕਟ ਐਮਐਸਪੀ ਸਟੇਟਾਂ ਵੀ ਦੇ ਸਕਦੀਆਂ ਪਰ ਉਹਨਾਂ ਕੋਲ ਪੈਸਾ ਨਹੀਂ ਪੈਸਾ ਆਰਬੀਆਈ ਕੇਂਦਰ ਦੀ ਗਾਰੰਟੀ ਤੇ ਦਿੰਦਾ ਪੰਜਾਬ ਸਰਕਾਰ ਵੀ ਗਾਰੰਟੀ ਸੁਪਿਆਂ ਦੀਆਂ ਸਰਕਾਰਾਂ ਵੀ ਉਸੇ ਤਰ੍ਹਾਂ ਚੁਣ ਕੇ ਉਹਨਾਂ ਦਾ ਵੀ ਇੱਕ ਸਬੰਧਾਨ ਕਰ ਜਾ। ਮਤਲਬ ਕੇਂਦਰ ਦੀ ਗ੍ਰਾਂਟੀ ਦੇ ਜਿਹੜੇ ਪੈਸੇ ਮਿਲਦੇ ਆ ਸੂਬਿਆਂ ਨੂੰ ਉਹ ਸੂਬਿਆਂ ਦੀਆਂ ਸਰਕਾਰਾਂ ਦੀ ਗਾਰੰਟੀ ਤੇ ਮਿਲਣ ਤਾਂ ਪੰਜਾਬ ਦੀ ਸਰਕਾਰ ਜਿਤਨਾ ਫਾਰ ਐਗਜ਼ਾਮਪਲ ਪੰਜਾਬ ਚ 80% ਦੇ ਵੀ ਜੋ ਸਕਦੀ ਆ। ਕਿ ਅਸੀਂ ਮੈਂ ਪੰਜਾਬ ਸਰਕਾਰ ਦੇ ਤਾੜੀ ਬਾਸਪਤੀ ਉੱਤੇ ਐਮਐਸਪੀ ਦੇ ਸਕਦੇ ਆ ਪਰ ਉਹਨਾਂ ਕੋਲ ਪੈਸੇ ਦੀ ਪ੍ਰੋਬਲਮ ਆ। ਕੋਈ ਇੱਕ ਇਹ ਇਹ ਜੀ ਆ ਜੀ ਪੈਸੇ ਪੈਦਾ ਕਰਨ ਲਈ ਇਹ ਜਿਹੜੇ ਮਸਲੇ ਨੇ ਸੀ ਇਹ ਬਹੁਤ ਧਰ ਮਸਲੇ 3 ਕਾਰਪੋਰੇਟ ਟੈਕਸ ਉਹ 15% ਕਰਤਾ ਮੋਦੀ ਨੇ ਇਹ ਇੰਦਰਾਾਰੇ ਦੇਸ਼ ਭਰ ਵਿੱਚ ਜਿਹੜੇ ਐਮਪੀ ਆ ਤੇ ਰਾਜ ਸਭਾ ਦਾ ਮੈਂਬਰ ਆ ਉਹਨਾਂ ਨੂੰ ਸੰਯੁਕਸਾਨ ਮੋਰਚੇ ਜਿਹੜੀਆਂ 10 ਦਸੰਬਰ ਨੂੰ ਮੰਗਾ ਪਾਸ ਹੋਇਆ ਨੇ ਉਹ ਜੀ ਮੋਖਿਕ ਮੰਗ ਕੀਤੀ ਹੋਈ ਆ ਵੀ 9 ਦਸੰਬਰ 2021 ਨੂੰ ਜਿਹੜੀ ਉਸ ਵੇਲੇ ਦੇ ਭਾਰਤ ਸਰਕਾਰ ਨੇ ਜਦੋਂ ਅਸੀਂ ਮੋਰਚਾ ਲੱਗਾ ਸੀ ਸਾਡੇ ਨਾਲ ਪੰਜਾ ਚੋਹਵਾਂ ਬੰ加 ਦੇ ਵਾਧੇ ਕੀਤੇ ਸੀ ਕਿ ਤਹੇ ਨੇ ਉਹ ਲੱਗੂ ਹੋਣ ਉਹਦੇ ਨਾਲ ਨਵਾਂ ਜਿਹੜਾ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਗੰਭੀਰ ਹੋ ਗਿਆ ਫਸਲਾਂ ਲਈ ਵੀ ਪੀਣ ਵਾਲਾ ਪਾਣੀ ਲਈ ਵੀ ਇਹਦੇ ਉੱਤੇ ਕੋਈ ਯੋਜਨਾ ਬੰਦੀ ਕਰਕੇ ਕੀਤੀ ਜਾਵੇ ਨਾਲ ਅਸੀਂ ਬੇਨਤੀ ਕਰਦੇ ਮੈਂਬਰ ਪਾਰਲੀਮੈਂਟ ਨੂੰ ਤੁਸੀਂ ਇੱਕ ਪ੍ਰਾਈਵੇਟ ਬਿੱਲ ਲਿਆਓ ਖਾਸ ਕਰਕੇ ਜਿਹੜੀਆਂ ਕਾਂਗਰਸ ਨੇ ਗਰੰਟੀਆਂ ਦਾ ਵਾਅਦਾ ਕੀਤਾ ਸੀ ਵਿੱਚ ਆ ਸਾਡੀਆਂ ਹੋਰ ਮੰਗਾਂ ਵੀ ਨੇ ਉਹਦੇ ਉੱਤੇ ਤੁਸੀਂ ਪ੍ਰਾਈਵੇਟ ਬਿੱਲ ਲਿਆਓ ਵੇਖੀ ਜਾਓ ਸਰਕਾਰ ਮੰਨਦੀ ਨਹੀਂ ਮੰਨਦੀ ਇਹ ਪਤਾ ਲੱਗ ਜਾਊ ਅਸੀਂ ਬਾਹਰ ਲੜਾਈ ਦੇ ਕਰਨੀ ਚਾਣੀਆਂ ਸੋ ਕੇਸ ਲਈ ਅੱਜ ਅਸੀਂ ਆਏ ਹਾਂ ਦੂਸਰਾ ਸਾਡਾ ਵਾਅਦਾ ਵੀ ਇੱਕ ਮੰਗ ਪੱਤਰ ਇਹਨੂੰ ਪ੍ਰਧਾਨ ਮੰਤਰੀ ਦੇ ਨਾਂ ਤੇ ਦਿੱਤਾ ਰਿਹਾ ਉਏ ਆਪਣੀ ਟਿੱਪਣੀ ਕਰਕੇ ਪ੍ਰਧਾਨ ਮੰਤਰੀ ਨੂੰ ਦੇਣਗੇ ਕਿਉਂਕਿ ਪ੍ਰਧਾਨ ਮੰਤਰੀ ਨੇ ਜਿਹੜੇ ਸਿੱਧੇ ਬਿੱਲ ਭੇਜਿਆ ਉਹਦਾ ਸਾਨੂੰ ਕੋਈ ਜਵਾਬ ਜੂਬ ਨਹੀਂ ਆਉਂਦਾ ਜਿਹੜਾ ਇਹਨਾਂ ਰਹੀ ਜਮਗਾ ਇੱਕ ਟੱਕੋ ਕਾਟੋ ਲੇ ਕੋ ਪਹੁੰਚ ਹੋ ਜੇਗੀ ਅੱਗੇ ਅਮਲ ਕਰਨਾ ਨਹੀਂ ਕਰਨਾ ਇਹ ਅੱਜ ਸਾਡਾ ਪ੍ਰੋਗਰਾਮ ਸੀਗਾ ਪਰਲਮੈਂਟs ਵੀ ਪੁੱਛ ਸਕਦੇ ਆ ਇਹ ਨਹੀਂ ਕੋਈ ਸੋਚਿਆ ਵਾ ਗਿਆ